ਉਸ ਦਿਨ ਬੀਬਾ ਹਰਸਿਮਰਤ ਕੌਰ ਬਾਦਲ ਜੀ ferozpur ਸ਼ਹਿਰੀ ਹਲਕੇ ਦੇ ਵਿੱਚ ਟੂਰ ਤੇ ਸੀ ਔਰ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਉੱਥੇ ਗਿਆ ਸੀ। ਤੀਜਾ ਪ੍ਰੋਗਰਾਮ ਜਦੋਂ ਖਤਮ ਹੋਇਆ ਤੇ ਸਾਡੀ ਗੱਡੀ ਹੈ ਜਿਹੜੀ ਪਿੱਛੇ ਰਹਿ ਗਈ, ਕਾਫਲਾ ਉਹਨਾਂ ਦਾ ਅੱਗੇ ਲੰਘ ਗਿਆ ਤੇ ਉੱਥੇ ਉਹਨਾਂ ਵੱਲੋਂ ਪਲਾਨ ਕੀਤਾ ਗਿਆ ਸੀ ਵੀ ਗੜਬੜ ਕਰਨੀ ਹੈ। ਕਾਂਗਰਸ ਦਾ ਜਿਹੜੇ ਮੌਜੂਦਾ ਐਮ ਐਲ ਏ ਉੱਥੋਂ ਦੇ ਪਰਮਿੰਦਰ ਸਿੰਘ ਪਿੰਕੀ, ਉਹਦੇ ਐਮ ਸੀ, ਨਗਰ ਕੌਂਸਲ ਦਾ ਪ੍ਰਧਾਨ ਔਰ ਹੋਰ ਜਿਹੜੇ ਉਹਦੇ ਕਿਰਾਏ ਦੇ ਬੰਦੇ ਸੀਗੇ, ਉਹਨਾਂ ਨੇ ਉੱਥੇ ਪਲਾਨ ਕੀਤਾ ਸੀ। ਜਦੋਂ ਸਾਡੀ ਗੱਡੀ ਆਈ ਔਰ ਉੱਥੇ ਧਰਨਾ ਲਗਾਈ ਬੈਠੇ ਸੀ ਲੋਕ ਉੱਥੇ। ਉਹ ਜਦੋਂ ਧਰਨੇ ਦੇ ਵਿੱਚ ਉਹ ਬੋਲ ਰਹੇ ਸੀ, ਉਹਨਾਂ ਨੇ ਦੇਖਿਆ ਵੀ ਇਹ ਗੱਡੀ ਕਿਹਦੀ ਹੈ। ਉੱਥੋਂ ਵਿੱਚੋਂ ਵੀਡੀਓ ਸਾਡੇ ਕੋਲ ਹੈਗੀ, ਉਹ ਕਹਿੰਦੇ ਵੀ ਜੋਗਿੰਦਰ ਸਿੰਘ ਜਿੰਦੂ ਦੀ ਹੈ, ਕਹਿੰਦੇ ਘੇਰੋ ਇਹਨੂੰ। ਸਾਡੀ ਗੱਡੀ ਉੱਥੇ ਜਾਮ ਦੇ ਵਿੱਚ ਫਸੀ ਹੋਈ ਸੀਗੀ। ਉਹ ਤੁਰਿਆ ਆ ਕੇ ਗੱਡੀ ਦੇ ਬੋਨਟ ਤੇ ਚੜ੍ਹ ਗਏ। ਅੱਗੋਂ ਵਿੰਡ ਸਕਰੀਨ ਉਹਨਾਂ ਨੇ ਜਿਹੜੀ ਕਵਰ ਕਰ ਲਈ ਵੀ ਗੱਡੀ ਭੱਜ ਨਾ ਜਾਣ, ਤੇ ਕੋਸ਼ਿਸ਼ ਕੀਤੀ, ਸਾਡੀ ਗੱਡੀ ਲੌਕ ਸੀਗੀ, ਵੀ ਉਹਨਾਂ ਨੇ ਖਿੱਚ ਕੇ ਬਾਰੀਆਂ ਖੋਲ੍ਹ ਕੇ ਤੇ ਸਾਨੂੰ ਬਾਹਰ ਕੱਢਿਆ ਜਾਵੇ। ਤੇ ਅਸੀਂ ਮੌਕਾ ਦੇਖਿਆ ਵੀ ਅਸੀਂ ਕਿਹਾ ਹਾਲਾਤ ਨਹੀਂ ਗੇ ਇਸ ਤਰ੍ਹਾਂ ਦੇ ਇੱਥੇ ਵੀ ਸਾਡੇ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਸਾਡੀ ਗੱਡੀ ਜਦੋਂ ਹੌਲੀ ਹੌਲੀ ਅਸੀਂ ਤੋਰੀ ਤੇ ਉਹ ਗੱਡੀ ਦੇ ਪਾਸੇ ਚਾਰ ਪੰਜ ਜਣੇ ਲਮਕ ਗਏ ਔਰ ਪਿੱਛੋਂ ਰਾੜਾਂ ਨਾਲ, ਇੱਟਾਂ ਨਾਲ, ਡਾਂਗਾਂ ਨਾਲ ਗੱਡੀ ਦੇ ਉੱਤੇ ਵਾਰ ਕਰਦੇ ਰਹੇ। ਪੂਰਾ ਪੌਣਾ ਕਿਲੋਮੀਟਰ ਤੱਕ ਉਹਨਾਂ ਨੇ ਗੱਡੀ ਦਾ ਪਿੱਛਾ ਕੀਤਾ। ਮੋਟਰਸਾਈਕਲਾਂ ਤੇ ਚੜ੍ਹ ਚੜ੍ਹ ਕੇ, ਭੱਜ ਭੱਜ ਕੇ ਉਹ ਸਾਡੇ ਹੁਣ ਵੀਡੀਓਜ਼ ਆ ਰਹੀਆਂ, ਸਾਰੇ ਵਿਜ਼ੂਅਲਸ ਆ ਰਹੇ ਹੈ। ਔਰ ਪਿੱਛੋਂ ਫਾਇਰ ਵੀ ਅੱਜ ਸਾਡੇ ਕੋਲੇ ਫੋਟੋ ਕੱਲ੍ਹ ਦੀ ਆਈ ਵੀ ਹੈ, ਇੱਕ ਬੰਦੇ ਕੋਲੇ ਅਸਲਾ ਵੀ ਲੈ ਕੇ ਕੱਪੜੇ ਦੇ ਵਿੱਚ ਲਪੇਟ ਕੇ ਖੜ੍ਹਾ ਹੈ। ਤੇ ਉਹਨਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕੀਤਾ ਮਾਰ ਦੇਣ ਦੀ ਨੀਤ ਨਾਲ। ਉਹ ਤਾਂ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਹੈ ਵੀ ਜਿਹੜਾ ਅਸੀਂ ਉੱਥੋਂ ਬਚ ਕੇ ਨਿਕਲ ਗਏ ਉੱਥੋਂ। ਮੇਰੇ ਗਨਮੈਨ ਨੇ ਵੀ ਫਾਇਰ ਕੀਤਾ, ਮੈਂ ਵੀ ਸੈਲਫ ਡਿਫੈਂਸ ਦੇ ਜਦੋਂ ਮੈਂ ਦੇਖਿਆ ਵੀ ਕਿ ਸਾਡੀ ਗੱਡੀ ਰੁਕ ਗਈ ਹੈ ਉੱਥੇ ਅੱਗੇ ਜਾਮ ਦੇ ਵਿੱਚ, ਫੇਰ ਦੁਬਾਰਾ ਫਸ ਗਈ, ਪੁਲਿਸ ਦੀ ਗੱਡੀ ਸਾਡੇ ਅੱਗੇ ਰੁਕ ਗਈ, ਬੱਸ ਪੁਲਿਸ ਦੀ ਸਾਡੇ ਅੱਗੇ ਜਾ ਰਹੀ ਸੀਗੀ, ਤੇ ਫਿਰ ਸਾਨੂੰ ਮਜਬੂਰ ਨਾਲ ਵੀ ਆਪਦੇ ਸੈਲਫ ਡਿਫੈਂਸ ਦੇ ਵਿੱਚ ਹਵਾਈ ਫਾਇਰ ਕਰਨਾ ਪਿਆ ਉੱਥੇ।
ਹੁਣ ਮਾਮਲਾ ਕਿੱਥੇ ਕੁ ਪਹੁੰਚਿਆ ਹੈਗਾ? ਤੁਸੀਂ ਆਪਣੇ ਵੱਲੋਂ ਕੋਈ ਕੰਪਲੇਂਟ ਕਰਵਾਈ?
ਮੈਂ ਸਾਰਿਆਂ ਨਾਲੋਂ ਪਹਿਲਾਂ ਮੈਂ ਐਸ ਐਸ ਪੀ ਸਾਹਿਬ ਦੇ ਦਫ਼ਤਰ 'ਚ ਬਹਿ ਕੇ ਆਪਦੇ ਬਿਆਨ ਦਰਜ ਕਰਾ ਕੇ ਆਇਆ। ਮੇਰੇ ਗਨਮੈਨ ਵੱਲੋਂ ਵੀ ਬਿਆਨ ਦਿੱਤੇ ਗਏ ਹੈ, ਪਰ ਸਾਡੇ ਬਿਆਨਾਂ ਨੂੰ ਐਂਟਰਟੇਨ ਨਾ ਕਰਦੇ ਹੋਏ, ਕਿਉਂਕਿ ਸਰਕਾਰ ਉਲਟ ਹੈ, ਸਰਕਾਰ ਦੀ ਸਾਜ਼ਿਸ਼ ਸੀਗੀ ਸਾਰੀ, ਔਰ ਮੇਰੇ ਤੇ ਔਰ ਮੇਰੇ ਨਾਲ ਜਿਹੜਾ ਮੁੰਡਾ ਮੇਰੀ ਗੱਡੀ ਚਲਾ ਰਿਹਾ ਸੀਗਾ, ਦੋਵਾਂ ਦੇ ਉੱਤੇ ਤਿੰਨ ਸੌ ਸੱਤ ਦਾ ਜਿਹੜਾ ਪਰਚਾ ਸਾਡੇ ਤੇ ਰਜਿਸਟਰਡ ਕੀਤਾ ਗਿਆ ਉੱਤੇ।